ਬਾਈ ਜੀ, ਕੀ ਨਾਂ ਆਪਣਾ?
ਨਾਮ ਸੁਖਵਿੰਦਰ ਸਿੰਘ ਜੀ।
ਅੱਜ ਇੱਥੇ ਘਟਨਾ ਵਾਪਰੀ, ਇੱਕ ਹਾਦਸਾ ਹੋਇਆ, ਐਕਸੀਡੈਂਟ ਹੋਇਆ, ਕੀ ਹੋਇਆ ਇਹਦੇ ਬਾਰੇ ਦੱਸੋ ਮਾੜਾ ਜਾਣਕਾਰੀ।
ਹਾਂਜੀ ਹਾਂਜੀ ਬਾਈ ਜੀ, ਇਹ ਨਾ ਰਾਤੀ 9 ਤੋਂ 25, 9:25, 9, 9:30 ਮਤਲਬ ਦੀ ਕਰੀਬ ਦੀ ਘਟਨਾ ਜੀ ਇਹ। ਇਹ ਉਧਰੋਂ ਸਾਦਿਕ ਵਾਲੇ ਪਾਸੋਂ ਗੱਡੀ ਆ ਰਹੀ ਸੀ, ਸਕਾਰਪੀਓ ਗੱਡੀ ਆ, ਮਰਾੜਾਂ ਦੀ ਦੱਸ ਰਹੇ ਆ। ਤੇ ਉਹ ਕੋਈ ਗਾਂ ਸੀਗੀ, ਗਾਂ ਜਦੋਂ ਨੂੰ ਗਾਂ ਮੂਹਰੇ ਆਈ, ਗਾਂ ਨੂੰ ਕੱਟ ਮਾਰਨ ਲੱਗੇ, ਸ਼ਾਇਦ ਜ਼ਿਆਦਾ ਕੱਟ ਵੱਜ ਗਿਆ ਜੀ। ਤੇ ਉਹ ਸਿੱਧੀ ਉੱਥੋਂ ਓਵਰਫਲੋ ਹੋ ਕੇ ਸਿੱਧੀ ਮਤਲਬ ਗਈ ਆ ਟਾਇਰ ਤੋਂ ਲੱਗਣ ਤੋਂ ਹਵਾ 'ਚ, ਜਿਵੇਂ ਆਪਾਂ ਕਹਿ ਦਿੰਦੇ ਆ।
ਹਾਂ ਹਾਂ
ਬਹੁਤ ਕਾਫੀ ਭਿਆਨਕ ਐਕਸੀਡੈਂਟ ਜਾਣੀ ਦੀ ਹੋਇਆ ਜੀ। ਤੇ ਜਿਹਦੇ ਵਿੱਚੋਂ ਜੀ ਹਰਜੀਤ ਸਿੰਘ ਨਾਮ ਦਾ ਸ਼ਾਇਦ ਕੋਈ ਸੀਗਾ ਜੀ ਮਰਾੜਾਂ ਤੋਂ, ਜਿਨ੍ਹਾਂ ਦੀ ਡੈਥ ਕਹਿ ਰਹੇ ਆ ਹੋ ਰਹੀ ਆ, ਹੋ ਗਈ ਆ ਜੀ। ਤੇ ਬਾਕੀ ਦੋ ਜਿਹੜੇ ਨਾਲ ਮੁੰਡੇ ਹੋਰ ਸੀ, ਉਹ ਠੀਕ ਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਖੜਕਾ ਵਗੈਰਾ ਹੋਇਆ ਕੋਈ?
ਅਸੀਂ ਜੀ, ਮੈਂ ਇੱਥੇ SBR college ਦੇ ਵਿੱਚ ਹੀ ਇੱਕ ਜੌਬ ਕਰਦਾ ਜੀ। ਮੈਂ ਇੱਥੇ ਹੀ ਸੀਗਾ ਤੇ ਮੈਨੂੰ ਨਾਲ ਦੇ ਨਾਈਟ ਵਾਲੇ ਮੁੰਡਿਆਂ ਨੇ ਫੋਨ ਕੀਤਾ ਨਾਲ ਦੀ ਨਾਲ ਹੀ। ਤੇ ਜਦ ਮੈਂ ਆਇਆ ਤਾਂ ਉਦੋਂ ਬਾਈ ਹਨੀ ਵਿੱਚ ਹੀ ਸੀਗੇ ਅਜੇ ਜੀ। ਅਸੀਂ ਕੱਢੇ ਵਿੱਚੋਂ ਵੜ ਵੁੜ ਕੇ ਜੀ, ਕਿਸੇ ਨਾ ਕਿਸੇ ਸ਼ੀਸ਼ਾ ਸ਼ੂਸ਼ਾ ਭੰਨ ਕੇ ਜੀ, ਕਿਸੇ ਤਰੀਕੇ ਨਾਲ। ਤੇ ਉਦੋਂ ਤਾਂ ਬਾਈ ਉਹ ਠੀਕ ਲੱਗ ਰਿਹਾ ਸੀ, ਕਿਉਂਕਿ ਮੇਰੇ ਨਾਲ ਵੀ ਉਹਦੀ ਗੱਲ ਹੋਈ ਆ, ਉਹ ਕਹਿੰਦੇ ਬਾਈ ਠੀਕ ਆ, ਬਈ ਉਦਾਂ ਤਕਲੀਫ 'ਚ ਜ਼ਰੂਰ ਸੀਗੇ। ਪਰ ਉਹ ਮਾਰਨਿੰਗ ਜਦੋਂ ਉਹਨਾਂ ਦੇ ਕੋਈ ਬ੍ਰਦਰ ਇੱਥੇ 6 ਵਜੇ ਆਏ ਤੇ ਉਹਨਾਂ ਤੋਂ ਪਤਾ ਲੱਗਿਆ, ਕਹਿੰਦੇ ਵੀ ਰਾਤ ਉਹਨਾਂ ਦੀ ਡੈਥ ਹੋ ਗਈ ਹੈ।
ਤੇ ਦੂਜੇ ਜਿਹੜੇ ਨਾਲ ਸੀ, ਉਹਨਾਂ ਦੇ ਸੱਟਾਂ ਸੁੱਟਾਂ ਵੱਜੀ ਕੋਈ?
ਨਹੀਂ, ਉਹ ਜਮਾ ਨਾਰਮਲ ਸੀ, ਠੀਕ ਸੀਗੇ ਜੀ।
ਚਲੋ, ਅੱਛਾ ਅੱਛਾ।
ਉਹਨਾਂ ਨੇ ਵੀ ਨਾਲ ਵਿਚਾਰਿਆਂ ਨੇ ਹੈਲਪ ਕੀਤੀ ਆ, ਕਿਉਂਕਿ ਠੰਡ ਸੀਗੀ ਜੀ, ਪਾਣੀ ਪੂਣੀ ਕਾਫੀ ਠੰਡਾ ਸੀਗਾ, ਗਿੱਲੇ ਸੀ ਸਾਰੇ ਜੀ, ਤੇ ਅਸੀਂ ਵੀ ਥੋੜੇ ਬਹੁਤੇ ਗਿੱਲੇ ਹੋ ਗਏ ਜੀ।
ਹੂੰ ਹੂੰ ਠੰਡਾ ਸਾ।
ਮੇਰੇ ਨਾਲ ਦੇ ਦੋ ਮੁੰਡੇ ਡਿਊਟੀ ਕਰਦੇ ਸੀ ਇੱਥੇ, ਉਹ ਵੀ ਮਤਲਬ ਪੂਰੇ ਉਹਨਾਂ ਨੇ ਵਿੱਚ ਵੜ ਕੇ ਕੱਢੇ ਆ ਜੀ।
ਹੂੰ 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 ਹੂੰ।
ਉਹ ਮੁੰਡੇ ਦੂਜੇ ਤਾਂ ਠੀਕ ਲੱਗਦੇ ਸੀ ਜੀ, ਕਿਉਂਕਿ ਉਹਨਾਂ ਨੇ ਤਾਂ ਕੋਈ ਲੱਗਦੀ ਨਹੀਂ ਸੀ।
ਠੀਕ ਹੈ।
ਇਹ ਵੀ ਦੇਖਣ ਨੂੰ ਠੀਕ ਲੱਗ ਰਹੀ ਸੀ, ਹੱਥ ਹੁੱਥ ਮਾਰ ਕੇ ਦੇਖਿਆ, ਪਰ ਉਦਾਂ ਸੱਟ ਨਹੀਂ ਸੀ ਕੋਈ, ਪਰ ਲੱਗਦਾ ਕੋਈ ਅੰਦਰੂਨੀ ਸੱਟ ਜਾਂ ਤਾਂ ਕੋਈ ਦਬਾਅ ਵਜਨ ਜਿਵੇਂ ਕੋਈ ਆ ਜਾਂਦਾ, ਉਵੇਂ ਆ ਗਈ ਸੀ।
ਹੂੰ ਹੂੰ ਹੂੰ।